ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਆਪਣਾ ਵਿਸ਼ਾ ਹੈ ਗੁੱਸਾ। ਗੁੱਸਾ ਆਉਣਾ ਮਨੁੱਖ ਦੀ ਇੱਕ ਸਧਾਰਨ ਬਿਰਤੀ ਹੈ। ਕਾਮ, ਕ੍ਰੋਧ, ਲੋਭ, ਮੋਹ ਤੇ ਹੰਕਾਰ ਨੂੰ ਸਾਡੇ ਧਾਰਮਿਕ ਗ੍ਰੰਥਾਂ ਅਤੇ ਧਾਰਮਿਕ ਗੁਰੂਆਂ ਨੇ ਮੁੱਢਲੇ ਪੰਜ ਵਿਕਾਰ ਮੰਨਿਆ ਹੈ। ਮਨੁੱਖ ਨੂੰ ਇਹਨਾਂ ਵਿਕਾਰਾਂ ਤੋਂ ਬਚਣ ਦੀ ਸਲਾਹ ਦਿੱਤੀ ਜਾਂਦੀ ਹੈ। ਜੋ ਮਨੁੱਖ ਇਹਨਾਂ ਵਿੱਚ ਗਹਿਰਾ ਡੁੱਬ ਜਾਵੇ ਤਾਂ ਉਸ ਦਾ ਜੀਵਨ ਨਰਕ ਬਣ ਜਾਂਦਾ ਹੈ। ਅੱਜ ਆਪਾਂ ਇਹਨਾਂ ਵਿੱਚੋਂ ਇੱਕ ਕ੍ਰੋਧ ਬਾਰੇ ਗੱਲ ਕਰਾਂਗੇ। ਕ੍ਰੋਧ ਤੋਂ ਮਤਲਬ ਗੁੱਸਾ ਹੈ। ਗੁੱਸਾ ਹਰ ਇਨਸਾਨ ਨੂੰ ਆਉਂਦਾ ਹੈ। ਜੋ ਇਨਸਾਨ ਗੁੱਸੇ ਉੱਤੇ ਕਾਬੂ ਪਾ ਲੈਂਦੇ ਹਨ, ਉਹ ਸੱਜਣ ਪੁਰਸ਼ ਬਣ ਜਾਂਦੇ ਹਨ ਤੇ ਜੋ ਆਪਣੇ ਗੁੱਸੇ ਉੱਤੇ ਕਾਬੂ ਨਹੀਂ ਰੱਖ ਪਾਉਂਦੇ, ਉਹ ਇਕੱਲੇ ਰਹਿ ਜਾਂਦੇ ਹਨ। ਲੋਕ ਅਜਿਹੇ ਗੁੱਸੇ ਵਾਲੇ ਸੁਭਾਅ ਦੇ ਇਨਸਾਨਾਂ ਤੋਂ ਵਿੱਥ ਪਾਉਣ ਲੱਗਦੇ ਹਨ, ਮਤਲਬ ਦੂਰ ਜਾਣ ਲੱਗਦੇ ਹਨ, ਜਿਸ ਨਾਲ ਜ਼ਿੰਦਗੀ ਦੀ ਖੂਬਸੂਰਤੀ ਨਸ਼ਟ ਹੋ ਜਾਂਦੀ ਹੈ। ਗੁੱਸਾ ਆਉਣਾ ਮਨੁੱਖ ਦੀ ਇੱਕ ਸਧਾਰਨ ਬਿਰਤੀ ਹੈ, ਪਰ ਇੱਕ ਸਿਆਣਾ ਇਨਸਾਨ ਉਹੀ ਹੈ ਜੋ ਆਪਣੇ ਗੁੱਸੇ ਨੂੰ ਕੰਟਰੋਲ ਕਰਨਾ ਤੇ ਸਾਧਨਾ ਸਿੱਖ ਲਵੇ। ਇਸ ਲਈ ਜੇਕਰ ਤੁਸੀਂ ਖੁਸ਼ਨੁਮਾ ਲੋਕਾਂ ਨਾਲ ਮੁਹੱਬਤੀ ਜੀਵਨ ਜਿਉਣਾ ਚਾਹੁੰਦੇ ਹੋ ਤਾਂ ਆਪਣੇ ਗੁੱਸੇ ਨੂੰ ਕੰਟਰੋਲ ਕਰਨਾ ਸਿੱਖੋ। ਇਸ ਲਈ ਆਓ ਤੁਹਾਨੂੰ ਕੁਝ ਟਿਪਸ ਸਾਂਝੀਆਂ ਕਰਦੇ ਹਾਂ ਜੋ ਗੁੱਸੇ ਨੂੰ ਕਾਬੂ ਕਰਨ ਵਿੱਚ ਤੁਹਾਡੀ ਸਹਾਇਤਾ ਕਰਨਗੀਆਂ। ਜਦ ਵੀ ਤੁਹਾਨੂੰ ਗੁੱਸਾ ਆ ਰਿਹਾ ਹੈ ਤਾਂ ਜਿਸ ਕਾਰਨ ਕਰਕੇ ਤੁਹਾਨੂੰ ਗੁੱਸਾ ਆ ਰਿਹਾ, ਉਸ ਤੋਂ ਪਾਸੇ ਚਲੇ ਜਾਓ। ਮੰਨ ਲਓ ਤੁਹਾਨੂੰ ਕਿਸੇ ਵਿਅਕਤੀ 'ਤੇ ਗੁੱਸਾ ਆ ਰਿਹਾ ਹੈ ਤਾਂ ਕੁਝ ਸਮੇਂ ਲਈ ਉਸ ਤੋਂ ਪਾਸੇ ਚਲੇ ਜਾਓ। ਇਸ ਤਰ੍ਹਾਂ ਕਰਨ ਨਾਲ ਤੁਸੀਂ ਆਪਣੇ ਗੁੱਸੇ ਉੱਤੇ ਕਾਬੂ ਪਾ ਲਓਗੇ। ਨੰਬਰ 2, ਗੁੱਸੇ ਵਿੱਚ ਬੋਲਣਾ ਇੱਕ ਬਹੁਤ ਵੱਡੀ ਮੂਰਖਤਾਈ ਹੁੰਦੀ ਹੈ। ਜਦ ਇਨਸਾਨ ਗੁੱਸੇ ਵਿੱਚ ਹੋਵੇ ਤਾਂ ਉਸ ਦਾ ਆਪਣੀਆਂ ਭਾਵਨਾਵਾਂ ਅਤੇ ਸ਼ਬਦਾਂ ਉੱਤੇ ਕਾਬੂ ਨਹੀਂ ਰਹਿੰਦਾ। ਗੁੱਸੇ ਵਿੱਚ ਇਨਸਾਨ ਅਵਾ ਤਵਾ ਬੋਲ ਦਿੰਦਾ ਹੈ, ਜਿਸ ਦਾ ਬਹੁਤ ਨੁਕਸਾਨ ਭੁਗਤਣਾ ਪੈਂਦਾ ਹੈ। ਜਦ ਗੁੱਸੇ ਦੀ ਸਥਿਤੀ ਬੀਤ ਜਾਵੇ ਤਾਂ ਇਨਸਾਨ ਨੂੰ ਅਫਸੋਸ ਹੁੰਦਾ ਹੈ, ਪਰ ਤਦ ਤੱਕ ਦੇਰ ਹੋ ਚੁੱਕੀ ਹੁੰਦੀ ਹੈ। ਇਸ ਲਈ ਜਦ ਵੀ ਗੁੱਸਾ ਆਵੇ ਤਾਂ ਕੋਸ਼ਿਸ਼ ਕਰੋ ਕਿ ਕੁਝ ਵੀ ਨਾ ਬੋਲੋ, ਚੁੱਪ ਰਹਿ ਕੇ ਮਨ ਨੂੰ ਸ਼ਾਂਤ ਕਰਨ ਦੀ ਕੋਸ਼ਿਸ਼ ਕਰੋ।
ਤੀਜੀ ਟ੍ਰਿਕ ਹੈ, ਗੁੱਸੇ ਨੂੰ ਕਾਬੂ ਕਰਨ ਲਈ ਪੁੱਠੀ ਗਿਣਤੀ ਦੀ ਟ੍ਰਿਕ ਕਾਫੀ ਕਾਰਗਰ ਹੈ। ਆਪਣੇ ਮਨ ਵਿੱਚ 100 ਤੋਂ 1 ਵੱਲ ਗਿਣਤੀ ਗਿਣਨੀ ਸ਼ੁਰੂ ਕਰੋ। ਜਿਸ ਤਰ੍ਹਾਂ 100, 99, 98, ਇਸ ਤਰ੍ਹਾਂ ਤੁਸੀਂ ਗਿਣਤੀ 1 ਤੱਕ ਕਰੋ ਤਾਂ ਤੁਹਾਡਾ ਧਿਆਨ ਗੁੱਸੇ ਵਾਲੀ ਸਥਿਤੀ ਤੋਂ ਬਦਲ ਕੇ ਗਿਣਤੀ ਵੱਲ ਚਲਾ ਜਾਵੇਗਾ। ਇਸ ਤਰ੍ਹਾਂ ਧਿਆਨ ਹਟਣ ਨਾਲ ਗੁੱਸਾ ਘਟ ਜਾਂਦਾ ਹੈ। ਨੰਬਰ 4, ਜਦ ਗੁੱਸਾ ਆਵੇ ਤਾਂ ਲੰਮੇ ਸਾਹ ਲਵੋ, ਪੇਟ ਤੱਕ ਭਰ ਕੇ ਸਾਹ ਲਵੋ। ਇਸ ਨਾਲ ਵੀ ਮਨ ਨੂੰ ਸ਼ਾਂਤੀ ਮਿਲਦੀ ਹੈ ਅਤੇ ਗੁੱਸਾ ਕਾਬੂ ਹੋ ਜਾਂਦਾ ਹੈ। ਨੰਬਰ 5, ਸੰਗੀਤ ਸਾਡੇ ਮਨ ਨੂੰ ਹੁਲਾਸ ਦਿੰਦਾ ਹੈ। ਇਸ ਲਈ ਜਦੋਂ ਗੁੱਸਾ ਆ ਰਿਹਾ ਹੋਵੇ ਤਾਂ ਹਲਕਾ ਹਲਕਾ ਸੰਗੀਤ ਸੁਣੋ, ਆਪਣੇ ਪਸੰਦੀਦਾ ਗਾਣੇ ਸੁਣੋ, ਅੱਖਾਂ ਬੰਦ ਕਰੋ ਅਤੇ ਆਪਣੇ ਸੰਗੀਤ ਵਿੱਚ ਖੋ ਜਾਓ। ਇਸ ਤਰ੍ਹਾਂ ਗੁੱਸਾ ਦੂਰ ਹੋ ਜਾਵੇਗਾ। ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ। ਕਮੈਂਟ ਕਰਕੇ ਆਪਣੇ ਵਿਚਾਰ ਸਾਂਝੇ ਕਰਨੇ ਨਾ ਭੁੱਲਿਓ। ਚੈਨਲ ਨੂੰ ਸਬਸਕ੍ਰਾਈਬ ਕਰਕੇ ਨੋਟੀਫਿਕੇਸ਼ਨ ਔਨ ਰੱਖਣਾ ਤਾਂ ਕਿ ਨਵੀਂ ਆਉਣ ਵਾਲੀ ਵੀਡੀਓ ਵੀ ਦੇਖ ਸਕੋ। ਧੰਨਵਾਦ ਕਰਦੇ ਹਾਂ ਤੁਹਾਡਾ ਵੀਡੀਓ ਦੇਖਣ ਲਈ। Thank you. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।